ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਦੀ ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਉਹ ਨਾ ਮਾਤਰ ਹੈ, ਜਿਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹਨ। ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ, ਜੋ ਕਿ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਨ ਅਤੇ ਜਿਸ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਲੋਕਾਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕੀਤੀ ਗਈ ਅਤੇ ਆਖਿਆ ਗਿਆ ਕਿ ਇਸ ਕੂੜੇ ਕਾਰਨ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੇਸ਼ ਹੈ ਇਸ ਸੰਬੰਧੀ Fastway ਦੀ ਇੱਕ ਸਪੈਸ਼ਲ ਰਿਪੋਰਟ।
ਬਿਲਕੁਲ, ਹਰ ਜਗ੍ਹਾ 'ਤੇ ਇਕੱਠੇ ਹੋ ਜਾਂਦੇ ਜਿਹੜਾ ਸਫਾਈ ਕਰਨ ਵਾਲੇ ਨੇ। ਜੇ ਕਿਤੇ ਆਉਂਦਾ ਇੱਕ ਅੱਧੇ ਦਿਨ ਬਾਅਦ, ਅੱਧਾ ਚੁੱਕਦਾ, ਅੱਧਾ ਫਿਰ ਰਲ ਜਾਂਦਾ, ਫਿਰ ਸੜਕਾਂ 'ਤੇ ਡਿੱਗਦਾ ਜਾਂਦਾ ਵਾ ਕੂੜਾ। ਕੋਈ ਪਰਵਾਹ ਨਹੀਂ ਕਰਦੇ ਕਿਸੇ ਕਿਸਮ ਦੀ। ਜੇ ਉਹਨਾਂ ਨੂੰ ਕੁਛ ਕਹਿ ਦਿਓ ਤਾਂ ਖਾਣ ਵੱਢਣ ਨੂੰ ਬਾਜਲੇ ਪੈਂਦੇ। ਲੱਗੀ ਹੈ ਕੁਛ ਸਾਡੇ ਤੁਹਾਡੇ ਵੀ ਗਿਣ ਲਓ ਕਿ ਬਦੋ ਬਦੀ ਇੱਕ ਜਗ੍ਹਾ ਬਣੀ, ਉੱਥੇ ਨਹੀਂ ਸੁੱਟਣਾ, ਉੱਥੇ ਖਲੇਰਾ ਪਾ ਦਿਓ, ਉੱਥੇ ਖਲੇਰਾ ਪਾ ਦਿਓ। ਦੋਵੇਂ ਧਿਰਾਂ 'ਚ, ਦੋਵਾਂ 'ਚ ਹੀ ਗਲਤੀ ਹੈਗੀ ਹੈ, ਇਹ ਨਹੀਂ ਕਿ ਸਿਰਫ ਸਾਡੇ 'ਚ ਹੀ ਹੈਗੀ ਹੈ। ਅਸੀਂ ਮੰਨਦੇ ਹਾਂ ਪ੍ਰਸ਼ਾਸਨ ਜਾਂ ਜਿਹਨਾਂ ਨੂੰ ਠੇਕਾ ਦਿੱਤਾ ਹੈ ਜਾਂ ਜਿਹੜੇ ਇੰਪਲਾਈਜ਼ ਹੈਗੇ ਨੇ, ਉਹਨਾਂ ਨੇ ਅੱਗੇ ਰੱਖੇ ਪੈਸੇ ਦੇ ਕੇ ਇੰਪਲਾਈ। ਇਹ ਸਾਰਿਆਂ ਨਾਲੋਂ ਗਲਤ ਕੰਮ ਹੋਇਆ। ਉੱਪਰ ਜਿਹੜਾ ਅਫਸਰ ਲਾਏ ਜਾ ਕੇ ਆ ਕੇ ਨਿਗਰਾਨੀ ਰੱਖਣ ਉਹਨਾਂ ਦੀ, ਉਹਨਾਂ ਕੋਲ ਵੇਰਵਾ ਲੈਣ, ਅੱਜ ਦਿਹਾੜੀ 'ਚ ਤੁਸੀਂ ਕੀ ਕੀਤਾ ਕੰਮ, ਕੀ ਨਹੀਂ। ਸ਼ਹਿਰ ਦੀ ਸਫਾਈ ਜਿਹੜੀ ਹੈ ਹੋਣੀ ਚਾਹੀਦੀ ਹੈ। ਜਿਹੜੇ ਅਫਸਰ ਨੇ ਉੱਪਰ ਬੈਠੇ ਨੇ, ਪੂਰੀ ਉਹਨਾਂ ਕੋਲੋਂ ਡੇਲੀ ਉਹਨਾਂ ਕੋਲੋਂ ਰਿਪੋਰਟ ਲੈਣ, ਅੱਜ ਸਾਰੀ ਦਿਹਾੜੀ ਕੰਮ ਕੀ ਕੀਤਾ, ਔਰ ਆਪ ਵੀ ਨਾਲ ਫੇਰਾ ਪਾਉਣ, ਦੂਜੇ ਚੌਥੇ ਦਿਨ ਦੇਖਣ ਜਗ੍ਹਾ ਜਗ੍ਹਾ ਵੀ ਸਫਾਈ ਹੋਈ ਕਿ ਨਹੀਂ।
ਨਜ਼ਰ ਤੇ ਆਈਓ ਕੁਛ ਆਉਂਦਾ ਪਿਆ। ਦੇਖੋ, ਇੱਕ ਦਿਨ ਚੁੱਕ ਕੇ ਲਿਆਂਦੇ, 4 ਦਿਨ ਆਉਂਦੇ ਨਹੀਂ। ਇਹ ਤੁਹਾਡੇ ਸਾਹਮਣੇ ਤੁਸੀਂ ਇਹ ਫੋਟੋ ਖਿੱਚੀ ਹੀ ਜਾਂਦੀ ਹੈ। ਸਮਾਰਟ ਸਿਟੀ ਇਹੋ ਸਮਾਰਟ ਸਿਟੀ ਉਹ ਕਹਿ ਰਹੇ ਤੁਸੀਂ, ਇਹਨੂੰ ਇਹ ਸਮਾਰਟ ਸਿਟੀ ਉਹ ਕਹੋਗੇ? ਇਸ ਤੋਂ ਵੱਡੀ ਸਮਾਰਟ ਸਿਟੀ ਕਿਹੜੀ ਹੈਗੀ ਹੈ? ਜਗ੍ਹਾ ਜਗ੍ਹਾ ਇਹੋ ਢੇਰ ਲੱਗੇ ਨਜ਼ਰ ਆਉਂਦੇ ਨੇ। ਸਾਡੇ ਲੋਕਾਂ ਨੂੰ ਕੀ ਚਾਹੀਦਾ? ਸਿਰਫ ਸਾਫ਼ ਸਫਾਈ। ਜੇ ਸਾਡੇ ਵਾਸਤੇ ਉਹੀ ਸਮਾਰਟ ਸਿਟੀ ਹੈ, ਹੋਰ ਸਾਨੂੰ ਕੋਈ ਬੈਨੀਫਿਟ ਤਾਂ ਕੋਈ ਮਿਲਣਾ ਨਹੀਂ ਕਿਸੇ ਚੀਜ਼ ਦਾ। ਉਹ ਤਾਂ ਸਰਕਾਰਾਂ ਨੂੰ ਮਿਲਣਾ, ਉਹਨਾਂ ਨੂੰ ਮਿਲਣਾ, ਉਹ ਜਾਣਦੇ। ਸਾਨੂੰ ਤਾਂ ਇਹੋ ਚਾਹੀਦਾ, ਸਫਾਈ ਚਾਹੀਦੀ ਹੈ। ਇਹ ਸਫਾਈ ਕਿੰਨੀ ਸਮਾਂ ਕੂੜਾ ਚੁੱਕਦੇ ਮੁੜ ਕੇ 2-3 ਦਿਨ ਆਉਂਦੇ ਹੀ ਨਹੀਂ। ਟੈਕਸ ਦੇ ਟੈਕਸ ਸਾਨੂੰ ਪਈ ਜਾ ਰਹੇ। ਅੱਜ ਫਲਾਣਾ ਟੈਕਸ ਹੈ, ਢੀਂਗੜਾ ਟੈਕਸ ਹੈ, ਉਹਦਾ ਟੈਕਸ ਹੈ। ਹੋ ਸਕਦਾ ਸਾਨੂੰ ਚੱਲਣ 'ਤੇ ਵੀ ਟੈਕਸ ਲੱਗ ਜਾਏ, ਇਹ ਵੀ ਤਾਂ ਹੋ ਸਕਦਾ। ਬਾਕੀ ਸਰਕਾਰ ਦਾ ਜੋ ਹੈਗੇ ਉਹਨੂੰ ਪਤਾ ਹੀ ਹੈ। ਇਹ ਗਲੀ ਗੁੱਜਰਾਂ ਸ਼ਹਿਰ ਦਾ ਪੌਸ਼ ਇਲਾਕਾ ਜਿਹਨੂੰ ਕਹਿੰਦੇ। ਇਹ ਭਾਈ ਦਾ ਕੱਡਾ ਜੀ ਹੈ, ਹਿੰਦੂ ਕਾਲਜ ਹੈ, ਜਨਾਨਾ ਹਸਪੀਟਲ ਜੇ। ਬਿਮਾਰੀ ਸਭ ਤੋਂ ਪਹਿਲੇ ਆਏਗੀ। ਅੱਗੋਂ ਹਾਲਾਤ ਇਹੋ ਜਿਹੇ ਹੈਗੇ ਨੇ, ਮੌਸਮ ਹੀ ਇਹੋ ਜਿਹਾ ਚੱਲਦਾ ਪਿਆ ਬਰਸਾਤ ਦਾ, ਤੇ ਬਿਮਾਰੀ ਤੇ ਮੱਛਰ ਤੇ ਇੰਝ ਹੈ, ਸਭ ਪੁੱਛੋ ਕੁਛ ਨਾ। ਪਹਿਲੇ ਸਭ ਕੂੜੇ ਦੀ ਸਭ ਤੋਂ ਪਹਿਲੇ ਲਿਫਟਿੰਗ ਹੋਣੀ ਚਾਹੀਦੀ ਹੈ, ਤਾਂ ਹੀ ਥੋੜ੍ਹਾ ਜਿਹਾ ਬਚਾਅ ਹੈਗਾ। ਉਹ ਨਹੀਂ ਕਰਦੇ। ਉਹ ਕਰਦੇ ਨੇ, ਇੱਕ ਦਿਨ ਕਰਦੇ, 4 ਦਿਨ ਨਹੀਂ ਆਉਂਦੇ। ਤੇ ਉਹ ਜੇ ਕਹੋ, ਉਹ ਕਹਿੰਦੇ ਇਹ ਤਾਂ ਰੋਜ਼ ਆਉਂਦੇ ਹਾਂ। ਹੁਣ ਅਸੀਂ ਬਹਿਸ ਤਾਂ ਸਕਦੇ ਨਹੀਂ।
ਕਹਿਣ ਨੂੰ ਸਮਾਰਟ ਸਿਟੀ, ਪਰ ਹਾਲਾਤ ਬਦ ਨਾਲੋਂ ਬੱਤਰ, ਜਿਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਤੁਹਾਡੇ ਬਿਲਕੁਲ ਸਾਹਮਣੇ ਦਿਖਾਈਆਂ ਨੇ ਕਿ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ, ਪੋਸ਼ ਇਲਾਕੇ ਨੇ, ਭਰੇ ਸ਼ਹਿਰ ਦੇ ਅੰਦਰ ਨੇ। ਜਗ੍ਹਾ ਜਗ੍ਹਾ ਦੀ ਗੱਲ ਕਰ ਲਈਏ, ਸੜਕਾਂ ਦੀ, ਗਲੀ ਮੁਹੱਲਿਆਂ ਦੀ, ਚੌਂਕਾਂ ਦੀ, ਬਾਜ਼ਾਰਾਂ ਦੀ, ਹਰ ਜਗ੍ਹਾ ਕੂੜੇ ਦੀਆਂ ਢੇਰੀਆਂ ਦਿਖਦੀਆਂ। ਨਰਕ ਭਰਿਆ ਹਾਲ ਹੈ, ਬਿਮਾਰੀਆਂ ਲੱਗਣ ਦਾ ਡਰ ਹੈ। ਉੱਤੋਂ ਬਰਸਾਤੀ ਮੌਸਮ ਹੈ।
ਪ੍ਰਸ਼ਾਸਨ ਨੂੰ ਲੋਕਾਂ ਵੱਲੋਂ ਇੱਕੋ ਗੁਹਾਰ ਲਗਾਈ ਗਈ ਹੈ ਕਿ ਹਰ ਤਰ੍ਹਾਂ ਦਾ ਟੈਕਸ ਜੇ ਜਨਤਾ ਵੱਲੋਂ ਪੇ ਕੀਤਾ ਜਾਂਦਾ ਹੈ, ਉਹਦੇ ਵੱਲੇ ਜਿਹੜੀ ਸੁੱਖ ਸੁਵਿਧਾ ਨੇ ਲੋਕਾਂ ਨੂੰ, ਉਹ ਕਿਉਂ ਨਹੀਂ ਪੂਰੀ ਦਿੱਤੀ ਜਾਂਦੀ? ਉਹਦੇ ਸਬੰਧ ਦੇ ਵਿੱਚ ਜੇ ਸਮਾਰਟ ਸਿਟੀ ਦੀ ਗੱਲ ਕਿਤਾਬਾਂ ਤੱਕ ਹੀ ਕੀਤੀ ਜਾਂਦੀ ਹੈ, ਉਹਨੂੰ ਕਿਤੇ ਅਮਲੀ ਜਾਮਾ ਦੇਣ ਦੀ ਲੋੜ ਹੈ। ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ, ਸਫਾਈ ਹੋਣ ਦੀ ਲੋੜ ਹੈ। ਲੋਕਾਂ ਨੇ ਕੂੜੇ ਦੀ ਲਿਫਟਿੰਗ ਦੀ ਗੱਲ ਕੀਤੀ ਹੈ, ਕੰਮ ਦਿਖਣਾ ਵੀ ਚਾਹੀਦਾ ਜੇ ਪ੍ਰਸ਼ਾਸਨ ਕਰਦਾ ਹੈ। ਤੇ ਹਾਲਾਤ ਤੁਸੀਂ ਦੇਖ ਹੀ ਰਹੇ ਜੇ। ਤੇ ਸੋ ਸਾਡੀ ਇਹ ਖਬਰ ਤੋਂ ਬਾਅਦ ਪ੍ਰਸ਼ਾਸਨ ਦੇਖੋ ਕਿੰਨਾ ਕੁ ਜਾਗਰੂਕ ਹੁੰਦਾ ਹੈ, ਇਹਦੇ ਵੱਲ ਧਿਆਨ ਦਿੰਦਾ ਹੈ, ਜਿਹੜੇ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਹੈ, ਕਿੰਨੀ ਕੁ ਜਲਦੀ ਇੱਥੋਂ ਸਾਫ਼ ਕੀਤੇ ਜਾਂਦੇ ਨੇ। ਇਹ ਇੱਕ ਸੋਚਣ ਵਾਲੀ ਗੱਲ ਹੈ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।